ਤੇ ਇੱਕ ਇਹਦੇ ਬਾਅਦ ਅਸੀਂ ਇਹਨਾਂ ਨੂੰ ਇਹ ਜ਼ਿਲ੍ਹੇ ਦਾ ਇੰਚਾਰਜ ਬਣਾਇਆ।
ਅੱਗੇ ਆ ਜਾਓ ਭਾਜੀ, ਅੱਗੇ ਲੰਘ ਜਾਓ।
ਠੀਕ ਹੈ ਜੀ। ਮੈਂ ਇੱਕ ਮਿੰਟ ਬੈਠੋ ਜੀ, ਬੈਠੋ। ਸਾਡੇ ਸਾਡੇ ਪਾਰਟੀ ਦੇ ਜਨਰਲ ਸੈਕਟਰੀ ਹੈ ਫਰੀਦਕੋਟ ਦੇ ਹਲਕਾ ਜਾਂ ਬੰਟੀ ਰਮਾਣਾ ਜੀ, ਇਹਨਾਂ ਨੂੰ ਤੇ ਰੋਲੀ ਬਰਕੰਦੀ ਨੂੰ ਕੋਟ ਕਪੂਰਥਲੇ ਜ਼ਿਲ੍ਹੇ ਦੇ ਫਲੱਡ ਕੰਟਰੋਲ ਦਾ ਸੀ ਇੰਚਾਰਜ ਬਣਾਇਆ, ਮੀਟਿੰਗ ਕਰਕੇ ਗਏ ਆ।
ਮੀਟਿੰਗ ਕਰਕੇ ਗਏ ਜੀ ਸਾਡੇ ਨਾਲ। ਹਾਂਜੀ,
ਸੋ ਮੈਂ ਇਹਨਾਂ ਨੂੰ ਕਹਿਤਾ ਆ ਤਾਂ ਤੁਸੀਂ ਇਮੀਡੀਏਟਲੀ ਤੁਹਾਨੂੰ ਕੋਈ ਚੀਜ਼ ਲੈਣੀ ਆ ਤਾਂ ਇਮੀਡੀਏਟਲੀ ਸ਼ੁਰੂ ਕਰ ਦਿਓ।
ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਮੈਂ ਪਾਰਟੀ ਤਰਫੋਂ ਵੀ ਡੀਜ਼ਲ ਮੈਕਸਿਮਮ ਜਿੰਨਾ ਹੋ ਸਕਦਾ ਮੈਂ ਅਹ, ਮੈਂ ਤੁਸੀਂ ਦੱਸੀ ਚੱਲਿਓ, ਤੁਸੀਂ ਸੰਪਰਕ ਆ ਇਹਨਾਂ ਨੂੰ ਦੱਸ ਦੇਣਾ, ਮੈਂ ਡੀਜ਼ਲ ਦੀ ਕਮੀ ਨਹੀਂ ਹੋਣ ਦੇਣੇ। ਬਾਕੀ ਆਪਣੇ ਐਸਜੀਪੀਸੀ ਮੈਂਬਰ, ਆਪਣੇ ਵਾਈਸ ਪ੍ਰੈਜ਼ੀਡੈਂਟ ਹੈ ਤੇ ਬੀਬੀ ਜੀ ਹੈਗੇ। ਅਹ, ਮੈਂ ਧੰਨਵਾਦ ਹਾਂ ਧਾਮੀ ਸਾਹਿਬ ਦਾ ਜਿਨ੍ਹਾਂ ਨੇ ਵੀ ਫੈਸਲਾ ਕੀਤਾ ਕਿ ਐਸਜੀਪੀਸੀ ਤਰਫੋਂ ਵੀ ਜੋ ਜੁਗਦਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਤੁਹਾਡਾ ਕੰਮ ਸਿਰੇ ਲਾ ਦਾਂਗੇ ਅਸੀਂ ਰਲ ਮਿਲ ਕੇ।
ਠੀਕ ਆ ਜੀ।
ਠੀਕ ਜੀ, ਹਾਂਜੀ, ਧੰਨਵਾਦ। ਉਹਦੇ ਬਾਅਦ ਟਰੈਕਟਰ ਦੀ ਲੋੜ ਹੋਈ, ਕੋਈ ਜੇਸੀ ਵੱਡੀ ਮਸ਼ੀਨ ਦੀ ਲੋੜ ਹੋਈ, ਉਹ ਵੀ ਦੱਸ ਦਿਓ।
ਪਰ ਠੀਕ ਹੈ।
ਹੈ ਅਸੀਂ ਆਪਾਂ।
ਪ੍ਰਧਾਨ ਸਾਹਿਬ, ਤੁਹਾਡਾ ਆਉਣਾ ਹੀ ਸਾਡੇ ਵਾਸਤੇ ਬਹੁਤ ਵੱਡਾ ਮਾਣ ਹੈ ਜੀ।
ਅੱਛਾ, ਦੂਜੀ ਗੱਲ, ਇੱਕ ਤਾਂ ਚਾਰਾ ਪਸ਼ੂਆਂ ਦਾ ਅਚਾਰ ਜਿੰਨਾ ਚਾਹੀਦਾ ਤੁਸੀਂ ਦੱਸ ਦਿਓ, ਮੈਂ ਮੀਟਿੰਗ ਕਰਨਾ। ਅਸੀਂ ਲਿਖ ਕੇ ਲੈ ਗਏ ਸੀ, ਉਹ ਤੁਹਾਡੇ ਕੋਲੇ ਅਗਲੇ ਚਾਰ ਪੰਜ ਦਿਨਾਂ ਚ ਪਹੁੰਚ ਜੂਗਾ।
ਹਾਂ, ਦਿੱਤਾ ਜੀ। ਠੀਕ ਹੈ।
ਅਚਾਰ ਪਹੁੰਚ ਜੂਗਾ। ਬਾਕੀ ਤੁਹਾਡੇ ਅਸੀਂ ਕੋਈ ਡਾਕਟਰਾਂ ਦੀ ਲੋੜ ਹੈ ਕਿ ਨਹੀਂ?
ਨਹੀਂ, ਡਾਕਟਰ ਦੀ ਲੋੜ ਨਹੀਂ ਪ੍ਰਧਾਨ ਸਾਹਿਬ।
ਲੋੜ ਹੈ ਨਹੀਂ ਹੈ। ਇੱਕ ਅਸੀਂ ਜਿਹੜੇ ਗਰੀਬ ਪਰਿਵਾਰ ਹੈ, ਜਿਨ੍ਹਾਂ ਕੋਲੇ ਜਮਾਂ ਹੀ ਕੁਝ ਨਹੀਂ ਹੈ, ਉਹਨਾਂ ਨੂੰ ਅਸੀਂ ਅਕਾਲੀ ਦਲ ਨੇ ਫੈਸਲਾ ਅੱਜ ਕੀਤਾ ਹੈ ਕਿ ਪੰਜਾਹ ਹਜ਼ਾਰ ਪਰਿਵਾਰ ਇਹਨਾਂ ਜਿਹੜੇ ਪਿੰਡ ਅਫੈਕਟਡ, ਉਹਨਾਂ ਨੂੰ ਅਸੀਂ ਕਣਕ ਵੀ ਦੇਵਾਂਗੇ। ਸੋ ਉਹ ਖਾਣ ਵਾਸਤੇ,
ਬੋਲੇ ਸੋ ਨਿਹਾਲ।
ਠੀਕ ਹੈ ਪ੍ਰਧਾਨ ਸਾਹਿਬ।
ਖਾਣ ਵਾਸਤੇ ਕਣਕ ਖਾਣ ਵਾਸਤੇ ਦੇਵਾਂਗੇ। ਉਹ ਤੁਸੀਂ ਲਿਸਟ ਬਣਾ ਲਓ, ਇੱਕ ਪਰਿਵਾਰ ਕੋਈ ਸਿਸਟਮ ਬਣਾ ਲਓ ਡਿਸਟ੍ਰੀਬਿਊਸ਼ਨ ਦਾ।
ਨਹੀਂ ਨਹੀਂ ਨਹੀਂ, ਗਰੀਬ ਤੱਕ ਜਾਵੇ ਪ੍ਰਧਾਨ ਸਾਹਿਬ।
ਬਾਕੀ ਕਿਸਾਨਾਂ ਵਾਸਤੇ ਅਸੀਂ ਬੀਜ ਇਕੱਠਾ ਕਰ ਰਹੇ ਹਾਂ। ਜਦੋਂ ਤੁਸੀਂ ਕਣਕ ਬੀਜਣੀ ਹੋਏ ਸਾਨੂੰ ਦੱਸ ਦਿਓ ਕਿੰਨੀ ਬੀ ਐਮ ਐਲ, ਸਾਡੇ ਇਨ ਟੱਚ ਰਹਿਣਗੇ। ਕਮੇਟੀ ਜਿਹੜੀ ਜਿਹੜੀ ਬਣਾਈ ਹੈ ਬੀਬੀ ਜੀ ਨੇ, ਸਾਰੇ ਲੋਕਲ ਸਾਰੇ, ਹਾਂ ਹਾਂ ਸਾਰੇ ਐਂ ਤਾਲਮੇਲ ਕਰਕੇ ਉਹ ਨਾਲ ਦੇ ਨਾਲ ਤੁਹਾਨੂੰ ਅਸੀਂ ਬੀ ਵੀ ਭੇਜ ਦਾਂਗੇ।
ਹਾਂ, ਬੰਟੀ ਜੀ ਨੂੰ ਦੇ ਦਾਂਗੇ, ਬੀਬੀ ਜੀ ਹੈਗੇ ਆ।
ਜੇ ਤੁਹਾਨੂੰ ਕੋਈ ਟਰੈਕਟਰਾਂ ਦੀ ਮਦਦ ਹੈ, ਜੇ ਟਰੈਕਟਰ ਕੋਈ ਤੁਹਾਡੇ ਖੇਤ ਵਾਹੁਣ ਵਾਸਤੇ
ਨਹੀਂ ਪ੍ਰਧਾਨ ਸਾਹਿਬ, ਡੀਜ਼ਲ ਹੀ ਡੀਜ਼ਲ ਹੀ ਬਹੁਤ ਆ ਜੀ ਟਰੈਕਟਰਾਂ ਦੇ।
ਵੀ, ਉਹਦੀ ਕਮੀ ਨਹੀਂ ਆਉਣ ਦੇਣਗੇ ਅਸੀਂ ਅਕਾਲੀ ਦਲ ਤਰਫੋਂ ਤੇ ਐਸਜੀਪੀਸੀ ਨੂੰ ਮੈਂ ਬੇਨਤੀ ਕਰਦਾ ਪ੍ਰਧਾਨ ਸਾਹਿਬ ਨੂੰ, ਤੁਸੀਂ ਮੇਰੇ ਤਰਫੋਂ ਕਰ ਦਿਓ ਤੇ ਤੁਸੀਂ ਉਹ ਕਰ ਸਕਦੇ ਉਹ ਕਰ ਲੈਣ, ਬਾਕੀ ਅਸੀਂ ਕਰਾਂਗੇ।
ਹਾਂ,
ਜੀ ਜੀ।
ਹੈ ਤੇ ਇੱਕ ਇਹਦੇ ਬਾਅਦ ਅਸੀਂ ਇਹਨਾਂ ਨੂੰ ਇਹ ਜ਼ਿਲ੍ਹੇ ਦਾ ਇੰਚਾਰਜ ਬਣਾਇਆ।
ਅੱਗੇ ਆ ਜਾਓ ਭਾਜੀ, ਅੱਗੇ ਲੰਘ ਜਾਓ।
ਠੀਕ ਹੈ ਜੀ। ਮੈਂ ਇੱਕ ਮਿੰਟ ਬੈਠੋ ਜੀ, ਬੈਠੋ। ਸਾਡੇ ਸਾਡੇ ਪਾਰਟੀ ਦੇ ਜਨਰਲ ਸੈਕਟਰੀ ਹੈ ਫਰੀਦਕੋਟ ਦੇ ਹਲਕਾ ਜਾਂ ਬੰਟੀ ਰਮਾਣਾ ਜੀ, ਇਹਨਾਂ ਨੂੰ ਤੇ ਰੋਲੀ ਬਰਕੰਦੀ ਨੂੰ ਕੋਟ ਕਪੂਰਥਲੇ ਜ਼ਿਲ੍ਹੇ ਦੇ ਫਲੱਡ ਕੰਟਰੋਲ ਦਾ ਸੀ ਇੰਚਾਰਜ ਬਣਾਇਆ, ਮੀਟਿੰਗ ਕਰਕੇ ਗਏ ਆ।
ਮੀਟਿੰਗ ਕਰਕੇ ਗਏ ਜੀ ਸਾਡੇ ਨਾਲ। ਹਾਂਜੀ,
ਸੋ ਮੈਂ ਇਹਨਾਂ ਨੂੰ ਕਹਿਤਾ ਆ ਤਾਂ ਤੁਸੀਂ ਇਮੀਡੀਏਟਲੀ ਤੁਹਾਨੂੰ ਕੋਈ ਚੀਜ਼ ਲੈਣੀ ਆ ਤਾਂ ਇਮੀਡੀਏਟਲੀ ਸ਼ੁਰੂ ਕਰ ਦਿਓ।
ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਮੈਂ ਪਾਰਟੀ ਤਰਫੋਂ ਵੀ ਡੀਜ਼ਲ ਮੈਕਸਿਮਮ ਜਿੰਨਾ ਹੋ ਸਕਦਾ ਮੈਂ ਅ, ਮੈਂ ਤੁਸੀਂ ਦੱਸੀ ਚੱਲਿਓ, ਤੁਸੀਂ ਸੰਪਰਕ ਆ ਇਹਨਾਂ ਦੱਸ ਦੇਣਾ, ਮੈਂ ਆ- ਡੀਜ਼ਲ ਦੀ ਕਮੀ ਨਹੀਂ ਹੋਣ ਦੇਣੇ। ਬਾਕੀ ਆਪਣੇ ਐਸਜੀਪੀਸੀ ਮੈਂਬਰ, ਆਪਣੇ ਵਾਈਸ ਪ੍ਰੈਜ਼ੀਡੈਂਟ ਹੈ ਬੀਬੀ ਜੀ ਹੈਗੇ, ਅ, ਮੈਂ ਧੰਨਵਾਦ ਹੈ ਧਾਮੀ ਸਾਹਿਬ ਦਾ ਜਿਨ੍ਹਾਂ ਨੇ ਵੀ ਫੈਸਲਾ ਕੀਤਾ ਕਿ ਐਸਜੀਪੀਸੀ ਤਰਫੋਂ ਵੀ ਜੋ ਜੁਗਦਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਤੁਹਾਡਾ ਕੰਮ ਸਿਰੇ ਲਾ ਦਾਂਗੇ ਅਸੀਂ ਰਲ ਮਿਲ ਕੇ।
ਠੀਕ ਆ ਜੀ।
ਠੀਕ ਜੀ, ਹਾਂਜੀ,
ਧੰਨਵਾਦ।
ਪਰ
ਉਹਦੇ ਬਾਅਦ ਟਰੈਕਟਰ ਦੀ ਲੋੜ ਹੋਈ, ਕੋਈ ਜੇ ਅਸੀਂ ਵੱਡੀ ਮਸ਼ੀਨ ਦੀ ਲੋੜ ਹੋਵੇ ਵੀ ਦੱਸ ਦਿਓ।
ਠੀਕ ਹੈ।
ਹੈ ਅਸੀਂ ਆਪਾਂ।
ਪ੍ਰਧਾਨ ਸਾਹਿਬ, ਤੁਹਾਡਾ ਆਉਣਾ ਹੀ ਸਾਡੇ ਵਾਸਤੇ ਬਹੁਤ ਵੱਡਾ ਮਾਣ ਹੈ ਜੀ।
ਅੱਛਾ, ਦੂਜੀ ਗੱਲ, ਇੱਕ ਤਾਂ ਚਾਰਾ ਪਸ਼ੂਆਂ ਦਾ ਅਚਾਰ ਜਿੰਨਾ ਚਾਹੀਦਾ ਤੁਸੀਂ ਦੱਸ ਦਿਓ, ਮੈਂ ਮੀਟਿੰਗ ਕਰਦਾ। ਅਸੀਂ ਲਿਖ ਕੇ ਲੈ ਗਏ ਸੀ, ਉਹ ਤੁਹਾਡੇ ਕੋਲੇ ਅਗਲੇ ਚਾਰ ਪੰਜ ਦਿਨਾਂ ਚ ਪਹੁੰਚ ਜਾਊਗਾ,
ਹਾਂ, ਦਿੱਤਾ ਜੀ।
ਠੀਕ ਹੈ।
ਅਚਾਰ ਪਹੁੰਚ ਜਾਊਗਾ। ਬਾਕੀ ਤੁਹਾਡੇ ਅਸੀਂ ਕੋਈ ਡਾਕਟਰਾਂ ਦੀ ਲੋੜ ਹੈ ਕਿ ਨਹੀਂ?
ਨਹੀਂ, ਡਾਕਟਰ ਦੀ ਲੋੜ ਨਹੀਂ ਪ੍ਰਧਾਨ ਸਾਹਿਬ।
ਲੋੜ ਹੈ ਨਹੀਂ ਹੈ। ਇੱਕ ਅਸੀਂ ਜਿਹੜੇ ਗਰੀਬ ਪਰਿਵਾਰ ਹੈ, ਜਿਨ੍ਹਾਂ ਕੋਲੇ ਜਮਾਂ ਹੀ ਕੁਝ ਨਹੀਂ ਹੈ, ਉਹਨਾਂ ਨੂੰ ਅਸੀਂ ਅਕਾਲੀ ਦਲ ਨੇ ਫੈਸਲਾ ਅੱਜ ਕੀਤਾ ਹੈ ਕਿ ਪੰਜਾਹ ਹਜ਼ਾਰ ਪਰਿਵਾਰ ਇਹਨਾਂ ਜਿਹੜੇ ਪਿੰਡ ਅਫੈਕਟਡ, ਉਹਨਾਂ ਨੂੰ ਅਸੀਂ ਕਣਕ ਵੀ ਦੇਵਾਂਗੇ। ਸੋ ਉਹ ਖਾਣ ਵਾਸਤੇ,
ਬੋਲੇ ਸੋ ਨਿਹਾਲ।
ਠੀਕ ਹੈ ਪ੍ਰਧਾਨ ਸਾਹਿਬ।
ਖਾਣ ਵਾਸਤੇ ਕਣਕ ਖਾਣ ਵਾਸਤੇ ਦੇਵਾਂਗੇ। ਉਹ ਤੁਸੀਂ ਲਿਸਟ ਬਣਾ ਲਓ, ਇੱਕ ਪਰਿਵਾਰ ਕੋਈ ਸਿਸਟਮ ਬਣਾ ਲਓ ਡਿਸਟ੍ਰੀਬਿਊਸ਼ਨ ਦਾ।
ਨਹੀਂ ਨਹੀਂ ਨਹੀਂ, ਗਰੀਬ ਤੱਕ ਜਾਵੇ ਪ੍ਰਧਾਨ ਸਾਹਿਬ।
ਬਾਕੀ ਕਿਸਾਨਾਂ ਵਾਸਤੇ ਅਸੀਂ ਬੀਜ ਇਕੱਠਾ ਕਰ ਰਹੇ ਹਾਂ।
ਠੀਕ ਹੈ ਜੀ।
ਜਦੋਂ ਤੁਸੀਂ ਕਣਕ ਬੀਜਣੀ ਹੋਏ ਸਾਨੂੰ ਦੱਸ ਦਿਓ ਕਿੰਨੀ ਬੀਐਮਐਲ ਹੈ, ਸਾਡੇ ਇਨ ਟੱਚ ਰਹਿਣਗੇ। ਕਮੇਟੀ ਜਿਹੜੀ ਜਿਹੜੀ ਬਣਾਈ ਹੈ ਬੀਬੀ ਜੀ ਸਾਰੇ ਲੋਕਲ ਸਾਰੇ, ਹਾਂ ਹਾਂ, ਸਾਰੇ ਐਨ ਤਾਲਮੇਲ ਕਰਕੇ ਉਹ ਨਾਲ ਦੇ ਨਾਲ ਤੁਹਾਨੂੰ ਅਸੀਂ ਬੀ ਵੀ ਭੇਜ ਦਾਂਗੇ।
ਹਾਂ, ਬੰਟੀ ਜੀ ਨੂੰ ਦੇ ਦਾਂਗੇ, ਬੀਬੀ ਜੀ ਨੂੰ ਹੈਗੇ ਆ।
ਜੇ ਤੁਹਾਨੂੰ ਕੋਈ ਟਰੈਕਟਰਾਂ ਦੀ ਮਦਦ ਹੈ, ਜੇ ਟਰੈਕਟਰ ਕੋਈ ਤੁਹਾਡੇ ਖੇਤ ਵਾਹੁਣ ਵਾਸਤੇ
ਨਹੀਂ ਪ੍ਰਧਾਨ ਸਾਹਿਬ, ਡੀਜ਼ਲ ਹੀ ਡੀਜ਼ਲ ਹੀ ਬਹੁਤ ਆ ਜੀ ਟਰੈਕਟਰ ਦੇ।
ਡੀਜ਼ਲ, ਉਹਦੀ ਕਮੀ ਨਹੀਂ ਆਉਣ ਦੇਣਗੇ ਅਸੀਂ ਅਕਾਲੀ ਦਲ ਤਰਫੋਂ ਤੇ ਐਸਜੀਪੀਸੀ ਨੂੰ ਮੈਂ ਬੇਨਤੀ ਕਰਦਾ ਪ੍ਰਧਾਨ ਸਾਹਿਬ ਨੂੰ, ਤੁਸੀਂ ਮੇਰੇ ਤਰਫੋਂ ਕਰ ਦਿਓ
ਹਾਂ।
ਜੀ ਜੀ ਜੀ।
ਤੇ ਤੁਸੀਂ ਉਹ ਕਰ ਸਕਦੇ ਉਹ ਕਰ ਲੈਣ, ਬਾਕੀ ਅਸੀਂ ਕਰਾਂਗੇ।
ਜੀ ਜੀ।
ਹੈਂ।